ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਸੱਜਣੋ, ਅੱਜ ਆਪਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂਗੇ ਸਵਿਫਟ V D I ਕਾਰ, ਜੋ ਕਿ ਬਿਲਕੁਲ ਤੇ ਬ੍ਰੈਂਡ ਨਿਊ ਕਾਰ ਹੈਗੀ, ਬਿਲਕੁਲ ਨਵੀਂ ਕਾਰ ਹੈ, ਜਿਹਨੂੰ ਆਪਾਂ ਨਵੀਂ ਕਹਿ ਦਿੰਦੇ ਨਾ, ਉਹ ਕਾਰ ਹੈਗੀ ਤੇ ਬਿਲਕੁਲ ਨਵੇਂ ਟਾਇਰਾਂ ਦੇ ਵਿੱਚ ਕਾਰ ਹੈਗੀ। ਬਾਕੀ ਤੁਹਾਨੂੰ ਆਪਾਂ ਸਾਰਾ ਰਿਵਿਊ ਗੱਡੀ ਦਾ ਦਿਖਾਵਾਂਗੇ A to Z। ਗੱਡੀ ਬੰਪਰਾਂ ਨੂੰ ਛੱਡ ਕੇ ਬਾਡੀ ਲਾਈਨ ਦੀ ਸਾਰੀ ਹੀ ਗੱਡੀ ਓਰੀਜਨਲ ਹੈਗੀ, ਓਰੀਜਨਲ ਪੇਂਟ ਦੀ ਕਾਰ ਹੈਗੀ ਇਹ। ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਦੇ ਵਿੱਚ। ਲੈ ਟਾਇਰਾਂ ਤੋਂ ਲੈ ਕੇ ਗੱਡੀ ਸਾਰੀ ਹੀ ਬ੍ਰਾਂਡ ਨਿਊ ਤੇ ਨਵੀਂ ਕਾਰ ਹੈ, ਜਿਹਨੂੰ ਆਪਾਂ ਨਵੀਂ ਕਹਿ ਦਿੰਦੇ ਹੈਗੇ। ਤੇ ਬਾਕੀ ਤੁਹਾਨੂੰ ਆਪਾਂ ਦਿੰਨੇ ਆ ਡਿਟੇਲ ਗੱਡੀ ਦੀ A to Z। ਹਾਂ ਵੀ ਸੱਜਣੋ, ਗੱਡੀ ਸਾਰੀ ਤੁਹਾਨੂੰ ਸਾਰੇ ਪਾਸਿਓਂ ਆਪਾਂ ਕੱਲੀ ਕੱਲੀ ਚੀਜ਼ ਗੱਡੀ ਦੀ ਦਿਖਾਵਾਂਗੇ। ਬੈਕ ਤੋਂ ਵੀ ਤੁਹਾਨੂੰ ਚੈੱਕ ਕਰਾਵਾਂਗੇ ਤੇ ਫਰੰਟ ਤੋਂ ਵੀ ਚੈੱਕ ਕਰਵਾਵਾਂਗੇ। ਨਵੇਂ ਟਾਇਰਾਂ ਦੇ ਵਿੱਚ ਕਾਰ ਹੈ, ਚੌਕਟਾ ਟਾਇਰਾਂ ਦਾ ਗੱਡੀ ਦਾ ਨਵਾਂ ਗਾ। ਤੇ ਆਜੋ ਆਪਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਦਿਖਾਉਣੇ ਹੈਗੇ ਇੰਜਨ ਦਾ ਰਿਵਿਊ ਵੀ ਕੀ ਕੰਡੀਸ਼ਨ ਹੈ ਇੰਜਨ ਦੀ। ਹਾਂਜੀ ਸੱਜਣੋ, ਸਾਰਿਆਂ ਨੂੰ ਪਹਿਲਾਂ ਆਪਾਂ ਦਿਖਾਵਾਂਗੇ ਤੁਹਾਨੂੰ ਗੱਡੀ ਦਾ ਇੰਜਨ। ਗੱਡੀ ਦੇ ਸਟਿੱਕਰਾਂ ਤੋਂ ਲੈ ਕੇ ਗੱਡੀ ਨਾ ਸਾਰੀ ਐਜ it is ਨਵੀਂ ਹੈਗੀ, ਬਿਲਕੁਲ ਬ੍ਰੈਂਡ ਨਿਊ। ਫੱਟੀ ਚੈੱਕ ਕਰ ਸਕਦੇ ਹੋਗੇ। ਕਿਸੇ ਪਾਸੇ ਤੋਂ ਵੀ ਕਿਸੇ ਪਾਸੇ ਤੋਂ ਗੱਡੀ ਦੇ ਐ ਨਹੀਂ ਹੈਗਾ ਕਿਸੇ ਨਟ ਨਟ ਖੁੱਲਿਆ ਹੋਊਗਾ ਜਾਂ ਨਟ ਤੇ ਚਾਬੀ ਲੱਗੀ ਹੋਊਗੀ। ਨਵੀਂ ਬੈਟਰੀ ਹੈਗੀ ਗੱਡੀ ਦੀ। ਐਪਰਨ ਤੁਸੀਂ ਚੈੱਕ ਕਰ ਸਕਦੇ ਹੋਗੇ। ਕਿਸੇ ਪਾਸਿਓਂ ਐਦਾਂ ਨਹੀਂ ਹੈਗਾ ਗੱਡੀ ਤੇ ਚਾਬੀ ਲੱਗੀ ਹੋਊਗੀ। ਕੱਲੇ ਕੱਲੇ ਨਟ ਤੇ ਮਾਰ ਲਓ ਝਾਤੀ ਤੇ ਇਧਰੋਂ ਵੀ ਸੀਲ ਤੁਹਾਨੂੰ ਕਰਾ ਦਿੰਦੇ ਚੈੱਕ। ਆ ਕਰੋ ਦੋਸਤੋ ਚੈੱਕ, ਤੇ ਇਧਰੋਂ ਵੀ ਤੁਹਾਨੂੰ ਕਰਾਵਾਂਗੇ ਸੋਹਣੇ ਸੱਜਣੋ ਚੈੱਕ, ਤੇ ਇਧਰੋਂ ਵੀ ਚੈੱਕ ਕਰੋ। ਮੈਂ ਕਹਿੰਦਾ ਜੀ ਸਟਿੱਕਰਾਂ ਤੋਂ ਲੈ ਕੇ ਗੱਡੀ ਐਜ it is ਬਿਲਕੁਲ ਬ੍ਰੈਂਡ ਨਿਊ ਹੈਗੀ। ਕਿਸੇ ਪਾਸੇ ਤੋਂ ਐਦਾਂ ਨਹੀਂ ਹੈਗਾ ਕੋਈ ਕੰਮ ਖਰਚਾ ਗੱਡੀ ਦੇ ਵਿੱਚ। ਸਰਵਿਸ ਤੋਂ ਲੈ ਕੇ ਗੱਡੀ ਸਾਰੀ ਐਜ it ਨਵੀਂ ਹੈਗੀ ਕਾਰ, ਕਿਸੇ ਪਾਸੇ ਤੋਂ ਕੋਈ ਕੰਮ ਖਰਚਾ ਨਹੀਂ। ਅੱਜ ਹੁਣ ਤੁਹਾਨੂੰ ਲੈ ਚੱਲਦੇ ਆਪਾਂ ਅੰਦਰਲੇ ਪਾਸੇ, ਅੰਦਰੋਂ ਵੀ ਆਪਾਂ ਵਿਊ ਦਿਖਾਵਾਂਗੇ ਤੁਹਾਨੂੰ ਕਾਰ ਦਾ ਸਾਰਾ। ਦਿਖਾਉਣੇ ਆਪਾਂ ਗੱਡੀ ਦਾ ਰਿਵਿਊ ਅੰਦਰੋਂ। ਹਾਂਜੀ, ਚੈੱਕ ਕਰ ਸਕਦੇ ਹੋ ਗੱਡੀ ਨੂੰ ਅੰਦਰਲੇ ਪਾਸਿਓਂ। ਬਿਲਕੁਲ ਨਵੀਂ L C D ਵਗੈਰਾ ਪਲੇਅਰ, ਟੱਚ ਪਲੇਅਰ ਗੱਡੀ ਦੇ ਵਿੱਚ ਦਸ ਇੰਚੀ ਲੱਗਿਆ ਹੋਇਆ ਹੈ। ਜਿਹੜੀ ਗੱਡੀ ਦੀ ਰੀਡਿੰਗ ਹੈਗੀ ਉਹ ਹੈਗਾ ਜੀ ਤਿਰਾਸੀ ਹਜ਼ਾਰ ਤਿੰਨ ਸੌ ਇਕਵੰਜਾ ਕਿਲੋਮੀਟਰ। ਦੋ ਏਅਰ ਬੈਗ ਆ ਗਏ ਜੀ ਕਾਰ ਦੇ ਵਿੱਚ, ਇੱਕ ਇੱਧਰ ਆ ਗਿਆ ਤੇ ਇੱਕ ਇੱਧਰ ਆ ਗਿਆ। ਫਰੰਟ ਦੇ ਉੱਤੇ ਦੋ ਏਅਰ ਬੈਗ ਆ ਗਏ ਗੱਡੀ ਦੇ ਵਿੱਚ। ਕਿਸੇ ਪਾਸੇ ਕੋਈ ਕਿਸੇ ਵੀ ਬਟਨ ਦੇ ਉੱਤੇ ਕੋਈ ਘਸਾਵਟ ਨਹੀਂ ਹੈਗੀ, ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ। ਤੇ ਬਾਕੀ ਤੁਹਾਨੂੰ ਆਪਾਂ ਦਿਖਾਵਾਂਗੇ ਸੀਟ ਕਵਰ।
ਸੀਟ ਕਵਰ ਕਰੋ ਚੈੱਕ ਜੀ, ਬਿਲਕੁਲ ਨਵੀਂ ਕਾਰ ਹੈ। ਜਿੱਦਾਂ ਤੁਹਾਨੂੰ ਆਪਾਂ ਕਿਹਾ ਸੀ ਵੀ ਇੱਕ ਪੈਸੇ ਦਾ ਖਰਚਾ ਨਹੀਂ ਕਾਰ ਦੇ ਵਿੱਚ। ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਬਿਲਕੁਲ ਨਵੀਂ ਤਾਂ ਨਵੀਂ ਕਾਰ ਹੈਗੀ, ਕਿਸੇ ਪਾਸੇ ਕੋਈ ਘਸਾਵਟ ਨਹੀਂ ਹੈਗੀ। ਗੇਅਰ ਨੋਬ ਚੈੱਕ ਕਰ ਸਕਦੇ ਹੋ ਤੁਸੀਂ, ਬਾਕੀ ਸਟੀਅਰਿੰਗ ਚੈੱਕ ਕਰ ਸਕਦੇ ਹੋ, ਕੋਈ ਘਸਾਵਟ ਨਹੀਂ ਹੈਗੀ। ਪੈਡਲਾਂ ਤੇ ਵੀ ਝਾਤੀ ਮਾਰ ਸਕਦੇ ਹੋਗੇ। ਤੇ ਬਾਕੀ ਤੁਹਾਨੂੰ ਆਪਾਂ ਇੱਧਰ ਕੁੰਡੇ ਕਬਜੇ ਵੀ ਚੈੱਕ ਕਰਵਾਵਾਂਗੇ। ਕਿਸੇ ਪਾਸੇ ਤੋਂ ਕੋਈ ਅਧੂਰੀ ਜਾਣਕਾਰੀ ਨਹੀਂ ਆਪਾਂ ਤੁਹਾਨੂੰ ਦਿੰਦੇ ਹੈਗੇ। ਦੋ ਹਜ਼ਾਰ ਤੇ ਸਤਾਰਾਂ ਮਾਡਲ ਕਾਰ ਹੈਗੀ। ਆ ਬਾਡੀ ਸੈਲਰ ਦੀਆਂ ਰਬੜਾਂ ਉਤਾਰ ਕੇ ਵੀ ਚੈੱਕ ਕਰ ਸਕਦੇ ਹੋ ਤੁਸੀਂ। ਕਿਸੇ ਪਾਸੇ ਤੋਂ ਗੱਡੀ ਇਦਾਂ ਨਹੀਂ ਹੈਗਾ ਕੋਈ ਰਿਪੇਅਰ ਵਗੈਰਾ ਹੋਈ ਹੋਊ ਗੱਡੀ, ਬਿਲਕੁਲ ਨਵੀਂ ਨਵੇਲੀ ਕਾਰ ਹੈਗੀ। ਹਾਂਜੀ, ਹੁਣ ਤੁਹਾਨੂੰ ਆਪਾਂ ਬੂਟ ਸਪੇਸ ਵੀ ਚੈੱਕ ਕਰਵਾਵਾਂਗੇ ਕਾਰ ਦਾ। ਬੂਟ ਸਪੇਸ ਚੈੱਕ ਕਰਵਾਉਣੇ ਹੈਗੇ ਤੁਹਾਨੂੰ। ਬੈਕ ਤੇ ਆਪਾਂ ਜਾਂਦੇ ਹੈਗੇ, ਬੈਕ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਵਾਉਣੇ ਕਾਰ। ਆ ਤੁਸੀਂ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਕਿਉਂਕਿ ਓਰੀਜਨਲ ਪੇਂਟ ਦੀ ਹੀ ਇੰਨੀ ਸ਼ਾਈਨਿੰਗ ਹੁੰਦੀ ਹੈਗੀ। ਜਿਹੜਾ ਪੇਂਟ ਓਰੀਜਨਲ ਹੋਊਗਾ ਉਸੇ ਦੀ ਹੀ ਵਧੀਆ ਸ਼ਾਈਨਿੰਗ ਹੋਊਗੀ ਦੋਸਤੋ। ਆਹ ਪੇਂਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿਸੇ ਪਾਸਿਓਂ ਗੱਡੀ ਰੀਪੇਂਟ ਨਹੀਂ ਹੈਗੀ, ਸਾਰੀ ਗੱਡੀ ਐਜ it is ਨਵੀਂ ਨਕੋਰ ਹੈਗੀ। ਸਾਰੇ ਸ਼ੀਸ਼ੇ ਗੱਡੀ ਦੇ ਨਾਲ ਦੇ ਨੇਗੇ। ਆਹ ਤੁਸੀਂ ਬੈਕ ਤੋਂ ਵੀ ਕਰ ਸਕਦੇ ਹੋ ਚੈੱਕ ਕਰ। ਜੇਕਰ ਥੋੜਾ ਬਹੁਤਾ ਕਿਸੇ ਪਾਸੇ ਕੋਈ ਹੈਗਾ ਤਾਂ ਡੈਂਟ ਹੈਗਾਗਾ, ਐਦਾਂ ਨਹੀਂ ਹੈਗਾ ਕੋਈ ਰਿਪੇਅਰ ਵਗੈਰਾ ਹੈਗਾ। ਹਾਂਜੀ, ਤੁਹਾਨੂੰ ਬੈਕ ਤੋਂ ਬੂਟ ਸਪੇਸ ਦਿਖਾਉਣੇ ਹੈਗੇ ਆਪਾਂ। ਹਾਂਜੀ ਦੋਸਤੋ, ਕਰੋ ਬੂਟ ਸਪੇਸ ਚੈੱਕ। ਤੇ ਬਾਕੀ ਪਹਿਲਾਂ ਆਪਾਂ ਤੁਹਾਨੂੰ ਡੱਗੀ ਦੀ ਕੰਡੀਸ਼ਨ ਆਪਾਂ ਦਿਖਾ ਦਈਏ ਵੀ ਕੀ ਚੀਜ਼ ਹੈਗੀ, ਕੀ ਕੰਡੀਸ਼ਨ ਹੈਗੀ। ਕਿਸੇ ਵੀ ਨਟ ਦੇ ਉੱਤੇ ਚਾਬੀ ਨਹੀਂ ਲੱਗੀ ਸੋਹਣਿਓ। ਆ ਚੈੱਕ ਕਰ ਸਕਦੇ ਹੋ, ਇਧਰੋਂ ਵੀ ਚੈੱਕ ਕਰ ਸਕਦੇ ਹੋ ਤੁਸੀਂ ਸੱਜਣੋ, ਇੱਥੋਂ ਵੀ ਚੈੱਕ ਕਰੋ ਤੁਸੀਂ। ਕਿਸੇ ਪਾਸਿਓਂ ਐਦਾਂ ਨਹੀਂ ਹੈਗਾ ਵੀ ਕਾਰ ਦੇ ਵਿੱਚ ਕੋਈ ਕੰਮ ਖਰਚਾ ਜਾਂ ਕੋਈ ਖੁੱਲ੍ਹ ਖਲਾਵਟ ਹੋਊਗੀ। ਬਿਲਕੁਲ ਨਵੀਂ ਨਕੋਰ ਕਾਰ ਹੈਗੀ। ਅੱਜ ਕਰ ਸਕਦੇ ਹੋ ਤੁਸੀਂ ਡਿੱਗੀ ਦੀ ਸਟਿੱਪਣੀ ਚੈੱਕ। ਮੈਂ ਕਹਿਣਾ ਜੀ ਕਿਤੇ ਬਾਲ ਜਿੰਨਾ ਸਕ੍ਰੈਚ ਨਹੀਂ ਹੈਗਾ ਗੱਡੀ ਦੇ ਵਿੱਚ। ਜਿੱਦਾਂ ਆਪਾਂ ਸੰਭਾਲੀ ਕਾਰ ਕਹਿ ਸਕਦੇ ਹੈਗੇ, ਘਰੇ ਘਰੇਲੂ ਕਾਰ ਕਹਿ ਸਕਦੇ ਹੈਗੇ, ਬਸ ਇਦਾਂ ਕਾਰ ਰੱਖੀ ਹੋਈ ਹੈ ਘਰੇ। ਬਹੁਤ ਹੀ ਸਾਂਭੀ ਸੰਭਾਲੀ ਹੋਈ ਕਾਰ ਹੈਗੀ। ਇੱਕ ਵਾਰ ਤੁਹਾਨੂੰ ਆਪਾਂ ਗੱਡੀ ਦਾ ਪੂਰਾ ਫੁੱਲ ਰਿਵਿਊ ਵੀ ਚੈੱਕ ਕਰਵਾ ਦਿੰਦੇ ਹੈਗੇ। ਆਹ ਤੁਸੀਂ ਚੈੱਕ ਕਰ ਸਕਦੇ ਹੋਗੇ। ਕਰੋ ਜੀ ਚੈੱਕ ਰਿਵਿਊ ਕਾਰ ਦਾ। ਫਰੰਟ ਤੋਂ ਵੀ ਚੈੱਕ ਕਰਵਾਵਾਂਗੇ ਤੁਹਾਨੂੰ। ਕਰੋ ਜੀ ਚੈੱਕ, ਬਿਲਕੁਲ ਨਵੀਂ ਕਾਰ ਹੈਗੀ। ਇਹ ਗੱਡੀ ਦੋ ਹਜ਼ਾਰ ਤੇ ਸਤਾਰਾਂ ਮਾਡਲ ਕਾਰ ਹੈ ਜੀ। ਵੀ ਡੀ I version ਦੇ ਵਿੱਚ ਗੱਡੀ ਹੈਗੀ। ਚੌਕਟਾ ਟਾਇਰਾਂ ਦਾ ਨਵਾਂ ਹੈਗਾ।
ਜ਼ਿਲ੍ਹਾ ਮਾਨਸਾ, ਸ਼ਹਿਰ ਮਾਨਸਾ ਦੇ ਵਿੱਚ ਇਹ ਖੜੀ ਹੈਗੀ। ਬਾਕੀ ਸਕਰੀਨ ਦੇ ਉੱਤੇ ਦੋਸਤੋ ਚੱਲ ਰਿਹਾ ਨੰਬਰ, ਉਸ ਨੰਬਰ ਦੇ ਉੱਤੇ ਤੁਸੀਂ ਕਨੈਕਟ ਕਰਕੇ ਕਰ ਸਕਦੇ ਹੋ ਡੀਲ। ਦੋ ਹਜ਼ਾਰ ਸਤਾਰਾਂ ਮਾਡਲ, ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ ਵਿਦ ਐਨਓਸੀ, ਡੀਐਲ ਨੰਬਰ ਦੇ ਵਿੱਚ ਕਾਰ ਹੈ ਜੀ। ਐਨਓਸੀ ਦੇ ਨਾਲ ਗੱਡੀ ਦਾ ਰੇਟ ਜਿਹੜਾ ਹੈਗਾ ਚਾਰ ਲੱਖ ਤੇ ਸੱਠ ਹਜ਼ਾਰ ਰੁਪਈਆ। ਚਾਰ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਆਪਾਂ ਵਿਦ ਐਨਓਸੀ ਤੁਹਾਨੂੰ ਕਾਰ ਦੇਵਾਂਗੇ। ਕੋਈ ਕੰਮ ਖਰਚਾ ਨਹੀਂ, ਬਿਲਕੁਲ ਜਿੰਨੀ ਗੱਲ ਤੁਹਾਨੂੰ ਕਹੀ ਹੈ ਉਨੀ ਹੀ ਗੱਲ ਹੈਗੀ। ਕਿਸੇ ਗੱਲ ਦੇ ਵਿੱਚ ਕੋਈ ਘਾਟਾ ਵਾਧਾ ਨਿਕਲੇ, ਆਪਾਂ ਦੇਣਦਾਰ ਹੋਵਾਂਗੇ। ਕਿਸੇ ਵੀ ਪਾਸਿਓਂ ਗੱਡੀ ਲੱਗੀ ਵੱਜੀ ਨਹੀਂ ਹੈਗੀ, ਬੰਪਰਾਂ ਨੂੰ ਛੱਡ ਕੇ ਸਾਰੀ ਗੱਡੀ ਆਲ ਓਰੀਜਨਲ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਦੋਸਤੋ ਬਹੁਤ ਹੀ।